ਜਿਹੜੇ ਸੁਲਾਜ ਸਿੰਘ ਸੰਗਠਨ ਨੇ ਉਹ ਹਰਿਆਣਾ ਦੇ ਨਹੀਂ ਪੰਜਾਬ ਦੇ ਵੀ ਮੈਂ ਸਾਉ ਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਕਾਲੀ ਰੂ ਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ ਕੈਂਪਸ ਨੇ ਸਰਤਾਜ ਨੂੰ فنਕਾਰੀ ਦਿੱਤੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਕਾਲੀ ਰੂਤੇ ਮਰਦੇ ਹੋ ਹੋ ਜਾਂਦੀ ਚਿੱਟੀ ਇਹ ਨਹੀਂ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਬਈਤ ਦੀ ਅਲੂਮੀਨੀਅਮ ਦੀ ਇੰਟਰਨੈਸ਼ਨਲ ਬ੍ਰਾਂਡ ਅੰਦਸ ਹੈ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੀ ਸੋਲੀਡੈਰਿਟੀ ਸਟੂਡੈਂਟ ਹੈ ਉਹ ਬਹੁਤ ਪੀਸਫੁਲੀ ਕਾਫੀ ਹੱਦ ਤੱਕ ਰਿਜ਼ੋਲਵ ਹੋਈ ਹੈ ਕਿ ਉਹਨਾਂ ਨੇ ਜਿਹੜਾ ਸੈਨੇਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਐਜ਼ ਇਟ ਇਜ਼ ਰੀਨ ਕੀਤਾ ਦਿਸ ਇਜ਼ ਵੈਰੀ ਵਾਈਜ਼ ਆਫ ਦ 21 ਕਿਸ ਦੀ ਹੈ ਕਿਸ ਦੀ ਹੈ ਯਾਰ ਇਹ ਭਾਈ ਸਾਹਿਬ ਕਿਸ ਦੀ ਹੈ ਅਸੀਂ ਸਾਰੇ ਇਸ ਗੱਲ ਦੇ ਵਿੱਚ ਸ਼ਾਮਲ ਹੋਏ ਹਾਲਾਂਕਿ ਮੈਂ ਆਊਟ ਆਫ ਸੈਨੇਟ ਸੀਗਾ ਆਜੀ ਪਹੁੰਚਿਆ ਵੀ ਨਹੀਂ ਤੇ ਇੱਥੇ ਸਿੱਧੇ ਹਾਜ਼ਰ ਹੋ ਕੇ ਕੋਸ਼ਿਸ਼ ਕੀਤੀ ਹੈ ਤਾਂ ਕਿ ਮਾਫੀ ਹੋ ਜਾਵੇ ਪਰ ਕਹਿੰਦੇ ਹੁੰਦੇ ਦੇਰ ਆਏ درست ਆਏ ਇਹ ਇਹ ਜਿਹੜੀਆਂ ਖੁਸ਼ੀ ਦੀਆਂ ਖਬਰਾਂ ਨੇ ਇਸੇ ਤਰ੍ਹਾਂ ਆਉਂਦੀਆਂ ਰਹਿਣ ਹੁਣ ਸਿਰਫ ਇੱਕੋ ਛੋਟੀ ਜੀ ਸਾਡੀ ਹੋ ਮਹਾਵੋਤ ਮੰਗਿਆ ਜਿਸ ਕਰਕੇ ਹਲੇ ਤੱਕ ਵੀ ਸਾਰੇ ਸਟੂਡੈਂਟ ਮੋਰਚੇ ਤੇ ਬੈਠੇ ਆ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਆ ਜਿਹੜੀ ਪਿਛਲੇ ਤਕਰੀਬਨ 1.5 ਸਾਲ ਤੋਂ ਨਹੀਂ ਹੋਈ ਉਸਦੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿੱਤੀ ਜਾਵੇ ਤਾਂ ਕਿ ਸਾਰੀ ਜਿਹੜੀ ਫਾਰਮੇਸ਼ਨ ਲੈਜਿਟੀਮੇਸੀ ਦੇ ਨਾਲ ਇਸ ਗਲੋਰੀਅਸ ਇੰਸਟੀਚੂਸ਼ਨ ਦੀ ਚਲਦੀ ਰਹੇ ਔਰ ਪਰਮਾਤਮਾ ਕੋਲ ਰੱਖੇ ਮੈਂ ਹਮੇਸ਼ਾ ਕਹਿੰਨਾ ਕਿ ਇਹ ਮੇਰਾ ਦੂਜਾ ਘਰ ਆ ਗਾਹੇ ਬਗਾਹੇ ਦਿਨੇ ਰਾਤੀ ਸ਼ਾਮ ਕਦੀ ਵੀ ਮੌਸਮ ਟੂ ਫ੍ਰੀ ਹੋ ਕੇ ਕਦੀ ਵੀ ਕਿਸੇ ਟੂਰ ਤੋਂ ਫ੍ਰੀ ਹੋ ਕੇ ਸੀ ਇੱਥੇ ਆਉਂਦੇ ਰਹਿੰਦੇ ਆ ਸਜਦਾ ਕਰਦੇ ਰਹਿੰਦੇ ਆ ਇਹ ਸਾਡਾ ਮੱਕਾ ਆ ਪਰਮਾਤਮਾ ਉਸ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜੀ ਪੰਜਾਬ ਦੀ ਐਸੀ ਵਿਰਾਸਤ ਆ ਮੈਂ ਚਾਹੁੰਨਾ ਕਿ ਇਹ ਇਦਾਂ ਗਲੋਰੀਅਸ ਰਹੇ ਔਰ ਚੜ੍ਹਦੀ ਕਲਾ 'ਚ ਰਹੇ ਪਹੁੰਚ ਰਿਹਾ ਹਾਂ ਤੁਹਾਡੇ ਨਾਲ ਹੋਰ ਵੀ ਫੈਨਸ ਪਹੁੰਚਣਗੇ ਕਿਉਂਕਿ ਯੂਨੀਵਰਸਿਟੀ ਦਾ ਮੁੱਦਾ ਤੁਸੀਂ ਜੁੜੇ ਹੋ ਮੈਂ ਪਿੱਛੇ ਕਰਦਾ ਯਾਰ ਟੀਮ ਕਿਸ ਦੀ ਹੈ ਮੈਂ ਅੱਗੇ ਕਰਦਾ ਕੈਮਰਾ ਤੇ ਬੈਠੀ ਸੀ ਉਸ ਵੱਡੇ ਜਿਹੜੇ ਵੀ ਇਸ ਚੀਜ਼ ਨੂੰ ਲੀਡ ਕਰ ਰਹੇ ਆ ਉਹਨਾਂ ਨੇ ਕਾਲ ਦਿੱਤੀ ਆ ਕਿ ਜ਼ਰੂਰ ਆਉਣਾ ਚਾਹੀਦਾ ਬਿਸ਼ੱਕ ਇਕੱਠ ਹਮੇਸ਼ਾ ਜਿੱਥੇ ਵੀ ਹੁੰਦੇ ਆ ਚੰਗੀ ਗੱਲ ਆ ਪਰ ਜਿਹੜੀ ਪੀਸਫੁਲ ਕਿਉਂਕਿ ਇਹ ਐਜੂਕੇਸ਼ਨਲ ਅਦਾਰਾ ਆ ਸਾਨੂੰ ਹਮੇਸ਼ਾ ਹੀ ਇੱਕ ਉਹਦੇ ਐਟੀਕੀਟ ਸਿੱਖੋ ਉਹਦੇ ਪ੍ਰੋਟੋਕੋਲ ਚ ਜਾਣਾ ਚਾਹੀਦਾ ਇਹ ਮੈਂ ਆਪਣੇ ਬੱਚਿਆਂ ਨੂੰ ਵੀ ਸਟੂਡੈਂਟਸ ਨੂੰ ਵੀ ਤਾਕੀਦ ਕਰਦਾ ਬਾਹਰੋਂ ਆਉਣ ਵਾਲੇ ਚੈਨ ਵੀ ਤਾਕੀਦ ਕਰਦਾ ਉਹ ਉਹ ਡਿਸਟਾਰਟ ਨਾ ਹੋਵੇ ਔਰ ਪ੍ਰੋਟੈਸਟ ਕਰਨ ਦਾ ਹੱਕ ਹਰ ਇੱਕੰਦੇ ਦਾ ਹੱਕ ਜੀ ਹੋਣਾ ਚਾਹੀਦਾ ਹੈ ਸਿੰਦਰ ਜੀ ਤੁਸੀਂ ਇੱਕ ਇੱਕ ਗ੍ਰੈਂਡ ਵਿਸਟਰ ਵੀ ਉਹ ਵੱਡਾ ਨਾਮ ਵੀ ਉਹ ਤੋਂ ਲੱਗਦਾ ਕਿ ਤੁਹਾਡੇ ਵਰਗੇ ਲੋਕ ਆਵਾਜ਼ ਪਹੁੰਚਾਉਣ ਦਾ ਜ਼ਰੀਆ ਬਣਦੇ ਨੇ ਤਾਂ ਉਹ ਗੱਲ ਕਿਤਨੇ ਕਿਤੇ ਨੇੜੇ ਵੀ ਲੱਗਦੀ ਆ ਤਾਂ ਕੋਸ਼ਿਸ਼ ਤੁਹਾਡੇ ਵੱਲੋਂ ਇਸ ਲੈਵਲ ਤੇ ਵੀ ਹੋਏਗੀ ਕਿ ਗੱਲ ਸਿੱਧੇ ਲਾਈ ਜਾ ਸਕੇ ਕਿ ਯੂਨੀਵਰਸਿਟੀ ਨਾਲ ਯੂਨੀਵਰਸਿਟੀ ਨਾਲ ਤਾਂ ਸਾਰੇ ਜੁੜੇ ਹੋਏ ਨੇ ਨਹੀਂ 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 100% ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਐਸ ਐਨ ਐ ਪੀਸਫੁਲ ਇਧਰ ਜੀ ਇਧਰ ਨਾਲ ਉਹਨਾਂ ਨੇ ਦਿੱਤੀ ਹੋਈ ਨੋਟੀਫਿਕੇਸ਼ਨ ਨੂੰ ਕਰ ਲਿਆ ਕੈਮਰਾ ਵੀ ਕੈਮਰੇਮੈਨ ਕੈਮਰੇਮੈਨ ਸਾਹਿਬ ਜੀ ਇਹ ਕਿੱਥੋਂ ਕੋਲ ਆ ਗਿਆ ਜੀ तो बारे बारे है नहींन पता जी दोबारा अच्छा इस गलोटिफिकेशन नहीं और मैं पढ़ी भी हर और अपनी जी मेरे ख्याल इस फतेह समझना चाहिए और जी छोटी जी गल रह गई है मैं चाहना कि वो भी बहुत ही पीसफुल मतलब के रिटेन हो जाने ਚਾਹੀਦੀ ਹੈ ਔਰ ਮੈਂ ਮੀਲ ਕਰਦਾ ਕਿ ਰੀਟੇਨ ਹੋ ਜਾਵੇਗੀ ਕਿਉਂਕਿ ਜਿਸ ਤਰ੍ਹਾਂ ਦੀਆਂ ਅਫਵਾਹਾਂ ਆਉਂਦੀਆਂ ਨੇ ਜਾਂ ਜਿਸ ਤਰ੍ਹਾਂ ਦੇ ਖਦਸ਼ੇ ਆਉਂਦੇ ਨੇ ਜਿਸ ਤਰ੍ਹਾਂ ਦੀ ਲਹਿਰ ਆਉਂਦੀ ਹੈ ਉਸੇ ਗੱਲ ਸਾਬਤ ਹੋ ਜਾਂਦੀ ਹੈ ਕਿਉਂਕਿ ਇਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਆਪਣੇ ਹੱਕਾਂ ਦੇ ਲਈ ਲੜਾਈ ਲੜੀ ਹੈ ਔਰ ਇਹ ਲੜਾਈ ਮੈਨੂੰ ਲੱਗਦਾ ਕਿ ਬਹੁਤ ਪੀਸਫੁਲੀ ਰਿਜ਼ੋਲਵ ਹੋ ਗਈ ਹੈ ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਤੇ ਖੁਸ਼ੀ ਹੈ ਮੈਂ ਆਪਣੇ ਬੱਚਿਆਂ ਨੂੰ ਸਿਰਫ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਜੋ ਕੁਝ ਵੀ ਕਰਨਾ ਕਿਉਂਕਿ ਤੁਸੀਂ ਇੱਕ ਇੰਸਟੀਟਿਊਸ਼ਨ ਦੀ ਰਿਪਰੈਜ਼ੈਂਟੇਸ਼ਨ ਹੋ ਜੇਕਰ ਤੁਸੀਂ ਇਸ ਗੱਲ ਨੂੰ ਸਲੀਕੇ ਨਾਲ ਨਹੀਂ ਕਰੋਗੇ ਤਾਂ ਸਾਰੀ ਦੁਨੀਆ ਜਿਨ੍ਹਾਂ ਨੂੰ ਯੂਨੀਵਰਸਿਟੀ ਆਉਣ ਦਾ ਮੌਕਾ ਨਹੀਂ ਅਡਵਾਈਸ ਦੇ ਸਕਦੇ ਜਾਂ ਕੀ ਉਹਦੀਆਂ ਤੁਹਾਨੂੰ ਸ਼ੁਕਰੀਆ ਯਾਰ ਕੱਲ ਆਪਣੇ ਇੰਡਸਟਰੀ ਭਾਈਚਾਰੇ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਅਪੀਲ ਕਰ ਰਹੇ ਹੋ ਉਹਨਾਂ ਲਈ ਮਤਲਬ ਦੇਖੋ ਜਿਹੜਾ ਵੀ ਬੰਦਾ ਜਿੱਥੇ ਵੀ ਹਾਜ਼ਰ ਹੋ ਸਕਦਾ ਜੇ ਇੱਥੇ ਅਸਰ ਦੇਤੇ ਇਹਦੇ ਵਰਗੀ ਕੋਈ ਗੱਲ ਨਹੀਂ ਜਿੱਦਾਂ ਹੁਣ ਮੈਨੂੰ ਇੰਨੀ ਦੇਰੀ ਲੱਗੀ ਮੈਨੂੰ ਆਪਣੇ ਦਿਲ 'ਚ ਬੜਾ ਖਤਸ਼ਾ ਹੋ ਜਾਂਦਾ ਕਿ ਮੈਨੂੰ ਤਾਂ ਪਹਿਲੇ ਦਿਨ ਤੋਂ ਇੱਥੇ ਹਾਜ਼ਰ ਹੋਣਾ ਚਾਹੀਦਾ ਪਰ ਠੀਕ ਹੈ ਜਿੱਦਾਂ ਜਿੱਦਾਂ ਤੁਹਾਡੀ ਕਾਰੋਬਾਰ ਵਾਦੇ ਆ ਤੇ ਉਸ ਤਰ੍ਹਾਂ ਤੁਹਾਡੀਆਂ ਉਹ ਉਹ ਵੀ ਵਾਧੀਆਂ ਨੇ ਲਿਮਿਟੇਸ਼ਨ ਵੀ ਵਾਧੀਆਂ ਨੇ ਮੈਂ ਅੱਜ ਹੀ ਸਵੇਰੇ 6:30 ਵਜੇ ਅਸੀਂ ਦਿੱਲੀੋਂ ਇੱਥੇ ਪਹੁੰਚੇ ਆ ਤੇ ਮੈਂ ਇੱਥੇ ਆਉਂਦਾ ਹੀ ਹਾਜ਼ਰ ਹੋ ਗਿਆ ਤੇ ਮੈਂ ਚਾਹਨਾ ਕਿ ਇਹ ਚੀਜ਼ ਇੰਨੀ ਜਲਦੀ ਰਿਪੀਟ ਹੋ ਜਵੇ ਔਰ ਦੂਸਰੀ ਗੱਲ ਕਿ ਇਹ ਸਾਡਾ ਮੈਂ ਦੁਬਾਰਾ ਇੱਥੇ ਵੀ ਦੱਸਣਾ ਚਾਹੁੰਦਾ ਉੱਥੇ ਵੀ ਕਹਿ ਕੇ ਆਇਆ ਕਿ ਇਹ ਮੇਰਾ ਦੂਜਾ ਘਰ ਆ 2 ਨੰਬਰ ਹੋਸਟਲ ਦੇ 43 ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਇਕੱਠੇ ਹੋ ਕੇ ਦੀਵੇ ਬਾਲ ਕੋਨੇ 'ਚ ਜਗਾਈਏ ਆ ਜਾ ਮੇਰੇ ਮਿੱਤਰਾਂ ਦੇ ਪਾਵਲੀ ਬਣਾਈਏ ਜਾ ਕਾਲੀ ਰੂਹ ਤੇ ਮਲਦੇ ਉਹ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮ ਜਿਆਦਾ ਸਮਾਂ ਚ ਦੀ ਮੈਂ ਫੌੜੀ ਚੜਿਆ ਇਸ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ ਮੈਂ ਤਾਂ ਪਹਿਲੇ ਤੋਂ ਹਮੇਸ਼ਾ ਰਣੀ ਆ ਬੀਇੰਗ ਦੀ ਗਲੋਬਲ ਬ੍ਰਾਂਡ ਐਂਬੈਸਡਰ ਮੈਂ ਜਿੱਥੇ ਜਿੱਥੇ ਜਾਂਦਾ ਰੀਸੈਂਟਲੀ ਇੰਟਰਵਿਊਸ ਦੇ ਵਿੱਚ 90% ਨਹੀਂ 60% ਨਹੀਂ ਤਾਂ 50% ਤਾਂ ਐਟ ਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਹੈ ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਿੱਚੋਂ ਸਾਡੀ ਬਹੁਤ ਹਮਾਇਤ ਕੀਤੀ ਆ ਪਰ ਮੈਂ ਆ ਇਸੇ ਤਰ੍ਹਾਂ ਸਾਡੀ ਸਾਥ ਬਣ ਕਰ ਰਹੇ ਰਹਾਂਗੇ ਕਿਉਂਕਿ ਮਿੱਟੀ ਕਮੇਟਰੀ ਕਰ ਰਹੀ ਹੈ ਹਾਂਜੀ ਮਿੱਟੀ ਕਮੇਟਰੀ ਹੋ ਰਹੀ ਹੈ ਕੇਂਦਰ ਸਰਕਾਰ ਕਰ ਰਹੀ ਹੈ ਅੱਗੇ ਵੀ ਨਾਲ ਰਹਾਂਗੇ ਇਸੇ ਤਰੀਕੇ ਨਾਲ 100 ਇੱਥੇ ਆਉਂਦਾ ਹਾਂ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ ਪੰਜਾਬ ਸਾਡਾ ਸੂਬਾ ਹੈ ਇਹ ਸਾਡੀ ਵਿਰਾਸਤ ਆ ਅੱਲਾਹ ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜਿੱਥੇ ਯੂਨੀਵਰਸਿਟੀ ਆਈ 16 ਤੋਂ ਹੋ ਗਈ ਜਦੋਂ ਵੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਟ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ ਇਹਦੀ ਕੰਸਟਰਕਸ਼ਨਸ ਹੋ ਰਹੀਆਂ ਨੇ ਇਹਦੇ ਵਿੱਚ ਐਜੂਕੇਸ਼ਨ ਦੀਆਂ ਤੇ ਯੂਨ ਐਮਪਲੋਇਮੈਂਟ ਵਧ ਰਹੀ ਆ ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਵਾਇਸ ਹੈ ਸਾਨੂੰ ਸਾਰਿਆਂ ਨੂੰ ਇਹਦੇ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਆ ਇਹ ਸਾਡਾ ਜਿਹੜਾ ਹੈਰੀਟੇਜ ਆ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਤੁਹਾਨੂੰ ਵੀ ਬੀਂ ਪੰਜਾਬੀ ਦਿੱਲੀ ਵਾਟ ਏਵਰ ਦੀ ਸਟੇਟ ਆਫ ਦੀ ਇੰਡੀਆ ਜੇਕਰ ਤੁਸੀਂ ਇੱਥੇ ਹੋ ਤੇ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਸਤਿੰਦਰ ਜੀ ਤੋਂ